ਹੁਣ ਅਸਲ 'ਚ ਜਿਹੜੇ ਆ ਛੱਪੜ ਵਾਲੇ ਵੀਰ, ਜਿਹੜੇ ਗਾਲਾਂ ਕੱਢਣ ਵਾਲੇ ਛੱਪੜ ਤੇ ਬੈਠੇ ਹੁੰਦੇ ਨੇ ਨਾ, ਕਰਨਾ ਤੇ ਇਹਨਾਂ ਨੇ ਕੁਝ ਨਹੀਂ। ਇਹ ਛੱਪੜ ਵਾਲਿਆਂ ਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਕਿ ਤੁਸੀਂ ਆਪਣਾ ਨਾਂ ਘੁੱਦਾ ਸਿੰਘ ਲਿਖ ਲਓ ਤੇ ਭਾਵੇਂ ਜਿਹੜਾ ਮਰਜ਼ੀ ਨਾਂ ਬਣਾ ਲਓ ਆਪਣਾ, ਫਲਾਈਂਗ ਸਿੱਖ ਬਣਾ ਲਓ ਜਾਂ ਕੁਝ ਵੀ ਕਰ ਲਓ, ਤੁਹਾਡੇ ਮੋਬਾਈਲ ਦਾ ਇੱਕ ਆਈਪੀ ਐਡਰੈਸ ਹੈ ਜਿੱਥੋਂ ਤੁਹਾਨੂੰ ਟਰੈਕ ਕੀਤਾ ਜਾ ਸਕਦਾ ਹੈ, ਫੜਿਆ ਜਾ ਸਕਦਾ ਹੈ। ਐਗਜ਼ਾਮਪਲ ਦੇਣਾ, ਮਹਾਰਾਣੀ ਪਟਿਆਲਾ ਦੇ ਪੈਸੇ ਗਵਾਚੇ ਸੀ ਥਰੂ ਮੋਬਾਈਲ ਤੇ ਚੌਵੀ ਘੰਟੇ 'ਚ ਬੰਦੇ ਫੜ ਕੇ ਲੈ ਆਉਂਦੇ ਸੀ। ਹੁਣੇ ਥੋੜ੍ਹੇ ਦਿਨ ਪਹਿਲਾਂ ਇੱਕ ਹੋਰ ਇਹੋ ਜਿਹਾ ਕਾਂਡ ਹੋਇਆ ਜਿਹਦੇ ਵਿੱਚ ਇਹ ਜਿਹੜੇ ਸ਼ਰਾਰਤੀਆਂ ਨੇ ਫੋਨ ਤੋਂ ਕੀਤੀ, ਅੰਮ੍ਰਿਤਸਰ ਇੱਕ ਵੱਡੇ ਸਕੂਲ ਦੇ ਬੱਚਿਆਂ ਨੇ ਆਪਣੇ ਮੋਬਾਈਲ ਤੋਂ ਕਿਹਾ ਵੀ ਤੁਹਾਡੇ ਸਕੂਲ 'ਚ ਬੰਬ ਫਟਣ ਵਾਲਾ ਹੈ। ਉਹਨਾਂ ਬੰਦਿਆਂ ਨੂੰ ਵੀ ਛੱਤੀ ਘੰਟੇ ਦੇ ਵਿੱਚ ਵਿੱਚ ਅਰੈਸਟ ਕਰ ਲਿਆ ਗਿਆ ਸੀ। ਅੱਜ ਉਹਨਾਂ ਦੇ ਮਾਪੇ ਆਪਣੀ ਉਹ ਜੇਲ੍ਹਾਂ ਭੁਗਤਦੇ ਪਏ ਨੇ। ਸੋ ਇਹ ਛੱਪੜ ਦੇ ਕੰਢੇ ਬਹਿਣ ਵਾਲੇ ਜਿਹੜੇ ਵਿਹਲੜ ਨੇ, ਇਹਨਾਂ ਵਾਸਤੇ ਮੈਂ ਸਪੈਸ਼ਲ ਦੱਸਣਾ ਚਾਹੁੰਦਾ ਕਿ ਦਸਵੀਂ ਤੁਹਾਡੇ ਕੋਲ ਪਾਸ ਨਹੀਂ ਹੋਈ, ਸ਼ਾਇਦ ਅੱਠਵੀਂ ਵੀ ਨਹੀਂ ਹੋਈ, ਸ਼ਾਇਦ ਪੰਜਵੀਂ ਵੀ ਨਹੀਂ ਪਾਸ ਹੋਈ, ਮਾਂ ਪਿਓ ਤੁਹਾਨੂੰ ਕੱਢਦੇ ਨੇ ਗਾਲਾਂ, ਫਿਰ ਤੁਸੀਂ ਗੰਦੇ ਕਮੈਂਟ ਲਿਖੋਗੇ ਤੇ ਤੁਹਾਡੇ ਤੇ ਪਰਚਾ ਸੌ ਪਰਸੈਂਟ ਹੋਏਗਾ। ਇੰਡੀਆ ਵਿੱਚ ਤੁਹਾਡੇ ਖਿਲਾਫ ਪਰਚਾ ਹੋ ਸਕਦਾ ਹੈ। ਹੋਇਆ ਕੀ ਕਿ ਮੇਰੀ ਇੱਕ ਕਲਾਇੰਟ ਲੜਕੀ, ਮੈਂ ਨਾਂ ਨਹੀਂ ਲੈਣਾ ਉਹਦਾ, ਉਹ ਸਾਈਪਰਸ ਗਈ। ਸਾਈਪਰਸ ਆਪਣੇ ਕਿਸੇ ਫਰੈਂਡ ਨਾਲ ਉਹਦੇ ਲਿਵਿੰਗ ਇਨ ਰਿਲੇਸ਼ਨਸ਼ਿਪ 'ਚ ਰਹਿੰਦੇ ਰਹੇ ਤੇ ਉਹਨਾਂ ਨੇ ਆਪਣੇ ਕੁਝ ਪਰਸਨਲਾਈਜ਼ ਮੂਮੈਂਟ ਵੀ ਕੈਪਚਰ ਕੀਤੇ। ਉਸ ਮੁੰਡੇ ਨੇ ਵੀਡੀਓਜ਼ ਬਣਾ ਲਈਆਂ, ਫੋਟੋਆਂ ਖਿੱਚ ਲਈਆਂ, ਸਭ ਕੁਝ ਕਰ ਲਿਆ। ਫਿਰ ਅਲਟੀਮੇਟਲੀ ਉਹ ਲੜਕੀ ਮੂਵ ਕਰ ਗਈ ਕੈਨੇਡਾ। ਕੈਨੇਡਾ ਜਾ ਕੇ ਉਹਦੀ ਉੱਥੇ ਸ਼ਾਦੀ ਹੋ ਗਈ, ਸੈਟਲਮੈਂਟ ਹੋ ਗਈ। ਉਸ ਤੋਂ ਬਾਅਦ ਉਸ ਲੜਕੇ ਨੇ ਕੀ ਕੀਤਾ, ਉਸ ਲੜਕੀ ਦੀਆਂ ਅਸ਼ਲੀਲ ਫੋਟੋਆਂ ਗੰਦੇ ਗਾਣੇ ਲਗਾ ਕੇ ਟਿਕਟੌਕ ਦੇ ਤੇ ਇਹੋ ਜਿਹੇ ਪਲੇਟਫਾਰਮਾਂ ਤੇ ਪੋਸਟ ਕੀਤੀਆਂ। ਉਸ ਲੜਕੀ ਨੇ ਮੈਨੂੰ ਇੰਗੇਜ ਕਰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸਾਈਪਰਸ ਪੁਲਿਸ ਨੂੰ। ਸਾਈਪਰਸ ਪੁਲਿਸ ਕਹਿੰਦੀ ਵੀ ਕੈਨੇਡਾ 'ਚ ਤੂੰ ਬੈਠੀ ਹੈ, ਤੂੰ ਕੈਨੇਡਾ ਗੱਲ ਕਰ। ਉਹਨੇ ਕੈਨੇਡਾ ਕੰਪਲੇਂਟ ਕੀਤੀ, ਕਹਿੰਦਾ ਜੀ ਸਾਈਪਰਸ ਬੰਦਾ ਬੈਠਾ ਜੀ, ਤੂੰ ਸਾਈਪਰਸ ਨਾਲ ਗੱਲ ਕਰ। ਉਹਨੇ ਹਾਰ ਕੇ ਇੰਡੀਆ 'ਚ ਕੰਪਲੇਂਟ ਕਰਤੀ। ਇੰਡੀਆ 'ਚ ਵੀ ਜਿਹੜਾ ਉਹਦਾ ਪਿੰਡ ਸੀ ਉੱਥੋਂ ਕਹਿੰਦੇ ਜੀ ਨਾ ਜੀ, ਇਹ ਦੋਵੇਂ ਚੀਜ਼ਾਂ ਜਿਹੜੀਆਂ ਵਾਰਦਾਤਾਂ ਨੇ, ਇੱਕ ਸਾਈਪਰਸ ਹੋਈ, ਇੱਕ ਕੈਨੇਡਾ ਹੋਈ, ਇੰਡੀਆ ਦਾ ਵਕੂਆ ਨਹੀਂ ਬਣਦਾ। ਅਲਟੀਮੇਟਲੀ ਉਹਦੀ ਮੇਰੀ ਤੁਹਾਡੇ ਵਰਗੇ ਭਰਾ ਦੀ ਕੋਈ ਵੀਡੀਓ ਵੇਖ ਲਈ ਮੇਰੀ, ਵੇਖਣ ਤੋਂ ਬਾਅਦ ਉਹਨੇ ਮੈਨੂੰ ਅਪਰੋਚ ਕੀਤਾ। ਉਹਨੇ ਮੈਨੂੰ ਆਪਣੀਆਂ ਪਰਸਨਲ ਫੋਟੋਆਂ, ਵੀਡੀਓਆਂ ਜੋ ਵੀ ਉਹਨੇ ਬਣਾਈਆਂ ਸੀ, ਕਹਿੰਦੀ ਵੀਰ ਜੀ ਮੇਰੇ ਨਾਲ ਇੰਨਾ ਧੱਕਾ ਹੋ ਰਿਹਾ ਕਿ ਮੇਰੇ ਹਸਬੈਂਡ ਤੱਕ ਉਹਨੇ ਭੇਜੀਆਂ, ਉਹਦਾ ਨਾਂ ਲਾਇਆ, ਮੇਰੇ ਬੱਚੇ ਦਾ ਵਿੱਚ ਫੋਟੋ ਪਾ ਕੇ ਇਹ ਕੁਛ ਕੀਤਾ। ਉਸ ਜਿਹੜਾ ਉਹ ਕਾਕਾ ਸਿੰਘ ਮੁੰਡੇ ਦਾ ਨਾਮ ਮੈਂ ਜ਼ਰੂਰ ਲੈ ਸਕਦਾ ਕਿਉਂਕਿ ਉਹਨੂੰ ਮੈਂ ਨੋਟਿਸ ਪਾਇਆ, ਉਹਦੇ ਖਿਲਾਫ ਐਫ ਆਈ ਆਰ ਲੌਜ ਹੋਣ ਵਾਲੀ ਹੈ। ਉਹਨੂੰ ਮੈਂ ਲੀਗਲ ਨੋਟਿਸ ਪਹਿਲਾਂ ਪਾਇਆ, ਇੱਕ ਓਪਰਚੁਨਿਟੀ ਦਿੱਤੀ ਕਿ ਭਈ ਤੇਰੀ ਉਹਦੇ ਨਾਲ ਮੁੱਕ ਚੁੱਕੀ, ਹੁਣ ਤੂੰ ਬਦਨਾਮ ਨਾ ਕਰ, ਇਹਨੂੰ ਮੁਕਾਈਏ। ਤੇ ਮੈਨੂੰ ਤਰਲੇ ਕੱਢਣ ਲੱਗ ਪਿਆ ਕਿ ਨਹੀਂ ਵਕੀਲ ਸਾਹਿਬ ਮੈਨੂੰ ਬਚਾ ਲਓ, ਮੈਨੂੰ ਫਲਾਣਾ ਕਰ ਲਓ। ਮੈਂ ਉਹਦੇ ਘਰ ਦੇ ਸਤਾਰਾਂ ਜਾਣਿਆਂ ਨੂੰ, ਉਹਦੀਆਂ ਭੈਣਾਂ ਭਰਾਵਾਂ ਨੂੰ, ਜਿਹੜੀਆਂ ਵੀ ਉਹਦੇ ਬੇਸ ਤੇ ਫੋਰਨ ਜਾਣ ਵਾਸਤੇ ਐਪਲੀਕੇਸ਼ਨ ਲਾਈ ਸੀ, ਉਹ ਮੈਂ ਫਾਈਲ ਕਢਾ ਕੇ ਉੱਥੇ ਵੀ ਲਾਈ, ਸਾਈਪਰਸ ਐਮਬੈਸੀ ਨੂੰ ਭੇਜੀ, ਕੈਨੇਡੀਅਨ ਐਮਬੈਸੀ ਨੂੰ ਭੇਜੀ, ਇੰਡੀਆ ਇੰਡੀਆ ਦੀਆਂ ਐਮਬੈਸੀਆਂ ਜਿਹੜੀਆਂ ਫੋਰਨ 'ਚ ਉਹਨਾਂ ਨੂੰ ਭੇਜੀ। ਉਹਨੂੰ ਪਹਿਲਾਂ ਸਿਰਫ ਨੋਟਿਸ ਪਾਇਆ ਤੇ ਉਹਦੇ ਘਰਦਿਆਂ ਨੂੰ ਮਿਲਿਆ, ਮੈਨੂੰ ਆ ਕੇ ਮਾਫੀ ਮੰਗੀ, ਉਹਨੇ ਹਟਾਤਾ।
ਪਤਾ ਨਹੀਂ ਪੰਦਰਾਂ ਦਿਨ ਬਾਅਦ ਉਹਨੂੰ ਕੀ ਦੌਰਾ ਪਿਆ, ਉਹਨੂੰ ਲੱਗਾ ਕਿ ਸ਼ਾਇਦ ਸੁਨੀਲ ਮੱਲਨ ਕਮਜ਼ੋਰ ਇਨਸਾਨ ਹੈ, ਉਹਨੂੰ ਇਹ ਨਹੀਂ ਸੀ ਪਤਾ ਮੈਂ ਕਿੰਨਾ ਕੁ ਜਿੱਦੀ ਬੰਦਾ। ਉਹਨੇ ਫਿਰ ਦੁਬਾਰਾ ਪਾਤੀ, ਮੇਰੀ ਕਲਾਇੰਟ ਨੇ ਮੈਨੂੰ ਦੁਬਾਰਾ ਭੇਜੀ। ਹੁਣ ਉਹਦੇ ਖਿਲਾਫ F I R the complaint ਜਾ ਚੁੱਕੀ ਹੈ ਔਰ ਇੰਡੀਆ ਵਿੱਚ ਉਸ ਬੰਦੇ ਦੇ ਖਿਲਾਫ ਤੇ ਉਹਦੇ ਸਤਾਰਾਂ ਦੇ ਸਤਾਰਾਂ ਟੱਬਰ ਵਾਲਿਆਂ ਦੇ ਖਿਲਾਫ।
ਅੱਛਾ।
ਕਾਰਨ ਕੀ ਕਿ ਮੇਰੇ ਲੀਗਲ ਨੋਟਿਸ ਤੋਂ ਇਹ ਸਾਬਤ ਹੋਇਆ ਕਿ ਮੈਂ ਉਹਨਾਂ ਸਤਾਰਾਂ ਬੰਦਿਆਂ ਨੂੰ ਇੰਟੀਮੇਟ ਕਰ ਚੁੱਕਾ ਕਿ ਆਪਣੇ ਮੁੰਡੇ, ਹੁਣ ਤੁਹਾਡਾ ਬੇਟਾ ਹੈ, ਤੁਹਾਡੇ ਕੰਟਰੋਲ 'ਚ ਹੈ, ਤੁਹਾਡੇ ਨਾਲ ਰਹਿ ਲਿਆ। ਜੇ ਉਹ ਕੋਈ ਇਲੀਗਲ ਹਰਕਤ ਕਰਦਾ, ਜੇ ਬਾਪ ਨੂੰ ਪਤਾ ਲੱਗਦਾ ਤੇ ਬਾਪ ਵੀ ਨਹੀਂ ਰੋਕਦਾ, ਤੇ ਇੱਕ ਸੌ ਵੀਹ ਵਿੱਚ ਬਾਪ ਵੀ ਸ਼ਾਮਲ ਹੈ। So any crime abetted outside India and matured outside India for Indian citizen is punishable.
ਜੀ।
ਬਾਹਰ ਬੈਠੇ ਆ, ਬਾਹਰ ਦੇ ਕਿਸੇ ਬੰਦੇ 'ਚ ਆ, ਜਿਹੜਾ ਭਾਰਤੀ ਮੂਲ ਦਾ ਵਿਅਕਤੀ ਹੈ, ਜੇ ਉਹਦੇ ਖਿਲਾਫ ਤੁਸੀਂ ਕੋਈ ਇਹੋ ਜਿਹੀ ਸਾਜ਼ਿਸ਼ ਕਰਦੇ ਹੋ, ਕੋਈ ਕ੍ਰਾਈਮ ਕਰਦੇ ਹੋ, ਤੇ ਤੁਹਾਡੇ ਖਿਲਾਫ ਇੰਡੀਆ 'ਚ ਪਰਚਾ ਹੋਏਗਾ ਔਰ ਤੁਹਾਡੀਆਂ ਉੱਥੋਂ ਹੁਣ ਉੱਥੋਂ ਚੁੱਕ ਕੇ ਲਿਆਉਣਾ ਵੀ ਸੌਖਾ ਹੋ ਗਿਆ।
ਅੱਛਾ।
ਫੋਰਨ ਤੋਂ ਜਿਹੜਾ ਲਿਆਉਣਾ ਹੈ, ਜਿਵੇਂ ਬੇਅੰਤ ਵਾਲਾ ਮਾਮਲਾ ਹੈ, ਉਹਦੇ 'ਚ ਹੁਣ ਨਵਾਂ ਮੋੜ ਅਸੀਂ ਦੇਵਾਂਗੇ ਕਿ ਉਹ ਪਰਿਵਾਰ ਇੱਕ ਵਾਰੀ ਮੇਰੇ ਨਾਲ ਸੰਪਰਕ 'ਚ ਆਏਗਾ ਤੇ ਅਸੀਂ ਨਵੇਂ ਐਕਟ ਦੇ ਮੁਤਾਬਕ ਐਪਲੀਕੇਸ਼ਨ ਦੇਵਾਂਗੇ ਕਿ ਉਹਨੂੰ ਉੱਥੋਂ ਚੁੱਕ ਕੇ ਲਿਆਓ।
ਤੁਸੀਂ ਲਾਡੀ ਬੇਅੰਤ ਧਨੌਲਾ ਵਾਲੇ ਕੇਸ ਦੀ ਗੱਲ?
ਹਾਂਜੀ, ਲਾਡੀ ਬੇਅੰਤ ਧਨੌਲਾ ਵਾਲੇ ਕੇਸ ਦੀ ਗੱਲ ਕਰਦਾ ਤੇ ਉਹ ਨਵੇਂ ਕਾਨੂੰਨ ਦੇ ਵਿੱਚ ਪ੍ਰਾਵਧਾਨ ਕੁਛ ਆਏ ਨੇ, ਉਸ ਪ੍ਰਾਵਧਾਨ ਦੇ ਮੁਤਾਬਕ ਅਸੀਂ ਇੱਕ ਹੈ ਕਾਕਾ ਸਿੰਘ ਤੇ ਉਹਦੇ ਟੱਬਰ ਦੇ ਪ੍ਰਤੀ ਔਰ ਜਿਹੜੇ ਪਿਛਲੇ ਦੋ ਤਿੰਨ ਕੇਸ ਹੋਰ ਹੈਗੇ ਨੇ, ਉਹਦੇ ਵਿੱਚ ਅਸੀਂ ਉਧਰੋਂ ਚੁਕਾਵਾਂਗੇ ਬੰਦੇ।
ਆਪਾਂ ਆਪਾਂ ਕਮੈਂਟ ਦੀ ਗੱਲ ਕਰ ਰਹੇ ਸਾਂ ਵੀ ਨਵਾਂ ਕਾਨੂੰਨ ਆਇਆ ਇਸ ਦੇ ਵਿੱਚ। ਤੁਸੀਂ ਚਰਚਾ ਦੇ ਵਿੱਚ ਇਹ ਵੀ ਕਰਿਆ, ਕਹਿੰਦੇ ਦਿਲਜੀਤ ਦੋਸਾਂਝ ਹੋਣਾ ਨੂੰ ਵੀ ਤੁਸੀਂ ਕੋਈ ਨੋਟਿਸ ਭਿਜਵਾਉਣ ਦੀ ਗੱਲ ਕੀਤੀ ਹੈ?
ਭੇਜਿਆ ਜੀ, ਭੇਜਿਆ।
ਭੇਜਿਆ। ਤਾਂ ਉਹ ਮਾਮਲਾ ਕੀ ਸੀ? ਇੱਕ ਤਾਂ ਉਹਨਾਂ ਦਾ ਗੀਤ ਹੈ ਵੀ ਚਲੋ ਗੀਤ ਅਲੱਗ-ਅਲੱਗ ਤਰ੍ਹਾਂ ਦੇ ਕਈ ਨੇ। ਪਹਿਲਾਂ ਸਿੱਧੂ ਮੂਸੇ ਵਾਲਾ ਸਨ ਮਰਹੂਮ ਗਾਇਕ, ਸਟਾਰ ਗਾਇਕ ਸਨ, ਚਲੋ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਜਿਹੜਾ ਮੌਜੂਦਾ ਸਮੇਂ ਮਾਮਲਾ ਦਿਲਜੀਤ ਦੋਸਾਂਝ ਉਹਨਾਂ ਦਾ, ਉਹ ਤੁਸੀਂ ਕੀ ਮਤਲਬ ਕੇਸ ਹੈ?
ਦਿਲਜੀਤ ਦੋਸਾਂਝ ਨੇ ਹੁਣੇ ਨੀਰੂ ਬਾਜਵਾ ਨਾਲ ਰਲ ਕੇ ਗਾਣਾ ਗਾਇਆ, ਲਹਿੰਗੇ ਤੇ ਸ਼ਰਾਬ ਰੋੜ ਦੂੰ,
ਜੇ ਤੂੰ ਨੱਚੀ ਨਾ ਨਾਲ ਮੇਰੇ,
ਤੇ ਜੇ ਤੂੰ ਵਾਲ ਨਾ ਖੋਲੇ ਤੇ ਮੈਂ ਆਹ ਕਰ ਦੂੰ ਤੇ ਉਹ ਕਰ ਦੂੰ। ਮਤਲਬ ਆਪਣੀ ਗਾਇਕੀ ਕਿੰਨੀ ਘਟੀਆ ਹੁੰਦੀ ਜਾਂਦੀ ਪਈ ਹੈ। ਲਹਿੰਗੇ ਨੂੰ ਸ਼ਗਨਾਂ ਦੀ ਪੋਸ਼ਾਕ ਕਿਹਾ ਜਾਂਦਾ ਤੇ ਸ਼ਰਾਬ ਨੂੰ ਹਮੇਸ਼ਾ ਹੀ ਸਾਡੇ ਗੁਰੂ ਮਹਾਰਾਜ ਤੋਂ ਲੈ ਕੇ ਸਾਡੇ ਬਜ਼ੁਰਗਾਂ ਤੋਂ ਲੈ ਕੇ, ਭਾਵੇਂ ਆਪ ਵੀ ਪੀਂਦੇ ਆਏ ਨੇ ਸਾਡੇ ਬਜ਼ੁਰਗ, ਉਹਨਾਂ ਨੇ ਫਿਰ ਵੀ ਉਹਨੂੰ ਗਲਤ ਹੀ ਕਿਹਾ।
ਜੀ, ਜੀ।
ਤੇ ਆਪਾਂ ਕਿਹਾ ਪੰਜਾਬੀਆਂ ਨੂੰ ਜਾਂ ਲੋਕਾਂ ਨੂੰ ਲੀਡ ਦੇ ਰਹੇ ਹਾਂ ਕਿ ਜਦੋਂ ਘਰਾਂ 'ਚ ਇਹੋ ਜਿਹੇ ਫੰਕਸ਼ਨ ਹੋਣ ਤੇ ਹੁਣ ਤੁਸੀਂ ਸ਼ਰਾਬ ਵੀ ਰੋੜਨੀ ਸ਼ੁਰੂ ਕਰ ਦਿਓ ਆਪਣੇ ਕਿਸੇ ਵੀ ਕੁੜੀ ਤੇ, ਕਿਸੇ ਵੀ ਬੰਦੇ ਤੇ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ, ਸ਼ਬਦਾਵਲੀ ਨੂੰ ਲੈ ਕੇ, ਨਿਊਡਿਜ਼ਮ ਨੂੰ ਲੈ ਕੇ, ਡਰੱਗਸ ਨੂੰ ਲੈ ਕੇ, ਗਨਜ਼ ਨੂੰ ਲੈ ਕੇ, ਗੰਦੀ ਸ਼ਬਦਾਵਲੀ ਨੂੰ ਲੈ ਕੇ ਮੇਰੀ ਲੜਾਈ ਜਾਰੀ ਹੈ, ਜਾਰੀ ਰਹੇਗੀ।
ਨਹੀਂ, ਪਰ ਇਹਦੇ 'ਚ ਜਦੋਂ ਸੈਂਸਰ ਬੋਰਡ ਵੀ ਹੁਣ ਗੀਤ ਨੂੰ ਵੀ ਪਾਸ ਕਰਦਾ, ਸਭ ਕੁਝ ਉਹ ਵੇਖਦੇ ਨੇ।
ਸੈਂਸਰ ਬੋਰਡ ਪੰਜਾਬ 'ਚ ਹੈ ਨਹੀਂ, ਬਣ ਰਿਹਾ ਹੈ ਮੇਰੀਆਂ ਚਿੱਠੀਆਂ ਤੋਂ ਬਾਅਦ, ਮੇਰੇ ਨੋਟਿਸਾਂ ਤੋਂ ਬਾਅਦ, ਔਰ ਸਰਕਾਰ ਨੂੰ ਵੀ ਮੈਂ ਇਹਦੇ ਤੇ ਜਾਗਰੂਕ ਕਰ ਰਿਹਾ ਔਰ ਸੈਂਸਰ ਬੋਰਡ ਦੀ ਮੰਗ ਕੀਤੀ ਹੈ। ਉਮੀਦ ਕਰਦਾ ਕਿ ਸਾਲ ਦੇ ਵਿੱਚ ਵਿੱਚ ਸੈਂਸਰ ਬੋਰਡ ਖੜਾ ਹੋ ਜਾਏਗਾ ਪੰਜਾਬ 'ਚ। ਜਿਹੜੇ ਗਾਣੇ ਆ, ਜਿਹੜੀਆਂ ਵੀ ਫਿਲਮਾਂ ਜਾਂ ਛੋਟੇ ਸ਼ੂਟਸ ਨੇ ਪੰਜਾਬ ਨਾਲ ਰਿਲੇਟਡ।
ਨਹੀਂ, ਲੋਕਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਸਾਧਿਆ ਵੀ ਭਾਈ ਇਹ ਤਾਂ ਬਹੁਤ ਲੱਚਰ ਗਾ ਰਿਹਾ, ਚਾਹੇ ਦਿਲਜੀਤ ਦੋਸਾਂਝ ਉਹਨਾਂ ਨੂੰ ਤੁਸੀਂ ਚਲੋ ਨੋਟਿਸ ਭਿਜਵਾਇਆ, ਜਾਂ ਤੁਸੀਂ ਆਪਣੇ ਵੱਲੋਂ ਹੀ ਬਸ ਇਸ ਤਰ੍ਹਾਂ ਕਰ ਰਹੇ ਹੋ?
ਮੇਰੇ ਆਪਣੇ ਅੰਦਰ ਬਾਬੇ ਨਾਨਕ ਨੇ ਕਰੰਟ ਦਿੱਤਾ।
ਤੁਸੀਂ ਪ੍ਰਮੋਸ਼ਨ ਵਾਸਤੇ ਇਦਾਂ ਕਰਦੇ ਹੋ ਵੀ ਆਪਣੀ ਵਧੀਆ ਪ੍ਰਚਾਰ ਹੋਵੇ ਵਧੀਆ ਜਾਂ ਕੁਝ, ਜਾਂ ਕਿ ਸੀਰੀਅਸ ਹੋ ਤੁਸੀਂ ਸੱਚਮੁੱਚ ਭਾਰਤ ਵਾਸਤੇ?
ਦੇਖੋ, ਪਹਿਲੀ ਗੱਲ ਤਾਂ ਮੈਂ ਗਰੀਬ ਲੋਕਾਂ ਦੇ ਕੇਸ ਮੁਫਤ ਲੜਦਾ, ਤੁਸੀਂ ਉਹਦੀ ਕਦੀ ਕਵਰੇਜ ਨਹੀਂ ਕੀਤੀ। ਦਿਲਜੀਤ ਦੋਸਾਂਝ ਨੂੰ ਮੈਂ ਨੋਟਿਸ ਦਿੱਤਾ ਤੇ ਤੁਸੀਂ ਪੁੱਛਣ ਆਏ ਹੋ।
ਮੀਡੀਆ ਨੂੰ ਵੀ ਖੈਰ ਆਪਣੀ ਚੀਜ਼ ਦੀ ਲੋੜ ਹੈ, ਮੈਨੂੰ ਪ੍ਰਸਿੱਧੀ ਦੀ ਲੋੜ ਨਹੀਂ। ਮੇਰਾ ਬਾਬੇ ਨਾਨਕ ਵਾਲਾ ਜਿਹੜਾ ਦਸਵੰਧ ਹੈ, ਕਮਾਈ ਪੈਸਿਆਂ 'ਚ ਨਹੀਂ, ਇਹੋ ਜਿਹੇ ਕੰਮਾਂ 'ਚ ਨਿਕਲਦੀ ਹੈ। ਕੋਈ ਗਰੀਬ ਲੜਕੀ ਆਉਂਦੀ ਮੇਰੇ ਕੋਲ ਵਿਚਾਰੀ ਸਾਈਕਲ ਤੇ, ਕਿਸੇ ਦੇ ਘਰ ਭਾਂਡੇ ਮਾਂਜਦੀ ਹੋਈ, ਉਹਦੇ ਪਿੱਛੇ ਜੇ ਮੈਂ ਮੁੰਡਾ ਬਰੀ ਕਰਾਇਆ ਹੈ।
ਕਿੰਨੇ ਕੁ ਚਲੋ ਅਜਿਹੇ ਕੇਸ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਗਰੀਬਾਂ ਦੀ ਹੈਲਪ ਕੀਤੀ ਹੋਵੇ?
ਭਾਜੀ ਉਹ ਮੈਂ ਦੱਸ ਕੇ ਕੋਈ ਵੱਡਾ ਨਹੀਂ ਹੋਣਾ ਚਾਹੁੰਦਾ, ਪਰ ਮੇਰੇ ਕੋਲ ਕੋਈ ਆ ਜਾਏ ਤੇ ਮੈਂ ਛੱਡਦਾ ਨਹੀਂ। ਕਤਲ ਦੇ ਕੇਸ ਵਾਲੇ ਗਰੀਬ ਵੀ ਆਏ ਨੇ, ਮੈਂ ਉਹਨਾਂ ਦੀ ਵੀ ਕੀਤੀ ਹੈ। ਰੇਪ ਕੇਸ ਵਾਲੇ ਗਰੀਬ ਵੀ ਆਏ ਨੇ, ਮੈਂ ਉਹਨਾਂ ਦੀ ਵੀ ਕੀਤੀ ਹੈ। ਇੱਥੋਂ ਜਾ ਕੇ ਜਲੰਧਰ, ਅੰਮ੍ਰਿਤਸਰ, ਫਾਜ਼ਿਲਕਾ, ਅਬੋਹਰ, ਉੱਥੇ ਜਾ ਕੇ ਵੀ ਮੇਜਰ ਡੇਟਾਂ ਤੇ ਕੇਸ ਲੜ ਕੇ ਆਇਆ ਹਾਈ ਕੋਰਟ ਚੋਂ, ਪਲੱਸ ਇੱਥੇ ਬੈਠੇ ਉਹਨਾਂ ਨੂੰ ਕੋਈ ਨਾ ਕੋਈ ਸਲਾਹ ਦਿੰਦਾ। ਉਹ ਮੇਰੀ ਆਪਣੀ ਨਿੱਜੀ ਸ਼ੌਂਕ ਹੈ, ਮੇਰੀ ਆਪਣਾ ਨਿੱਜੀ ਫਰਜ਼ ਹੈ, ਜਾਂ ਮੇਰੀ ਦਿਲ ਕਰਦਾ ਕਿ ਚਲੋ ਮੈਂ ਘੱਟੋ ਘੱਟ ਰੱਬ ਦੇ ਮਿਹਰ ਨਾਲ ਜੇ ਇੰਨੇ ਜੋਗਾ ਹੈਗਾ ਤਾਂ ਮੈਂ ਕੁਛ ਨਾ ਕੁਛ ਕਰਦਾ
ਜੀ ਇੱਕ ਕੇਸ ਆਪਣੇ ਪਿਛਲੇ ਵੀ ਕਾਫੀ ਚਰਚਾ ਦੇ ਵਿੱਚ ਸੀ, ਪੀਲੀਭੀਤ ਤੁਸੀਂ ਗਏ ਸੀ, ਦੋ ਗੇੜੇ ਤੁਸੀਂ ਲਾ ਗਏ ਹੋ, ਗਰੀਬ ਪਰਿਵਾਰ ਦਾ ਉਹ ਨੌਜਵਾਨ ਸੀ ਤੇ ਉਹਨਾਂ ਦੀ ਭੈਣ ਦੀ ਵੀ ਅੱਖਾਂ ਦੀ ਜੋਤ ਵੀ ਨਹੀਂ ਸੀ ਹੈਗੀ।
ਹਾਂਜੀ, ਇੱਕ ਭੈਣ ਦੀ ਜੋਤ ਵੀ ਨਹੀਂ ਸੀ ਹੈਗੀ, ਔਰ ਉਸ ਕੇਸ 'ਚ ਵੀ ਹਾਲੇ ਤੱਕ ਪੁਲਿਸ ਨੇ ਸਾਨੂੰ ਨਿਆਂ ਨਹੀਂ ਦਿੱਤਾ। ਰਿਪਰੈਜ਼ੈਂਟੇਸ਼ਨਾਂ ਰੈਗੂਲਰ ਜਾ ਰਹੀਆਂ, ਐਸਪੀ ਨੂੰ ਮਿਲੇ ਸੀ, ਐਸਐਸਪੀ ਨੂੰ ਮਿਲੇ ਸੀ, ਪਰ ਬਹੁਤ ਜ਼ਿਆਦਾ ਹਨੇਰਗਰਦੀ, ਗੁੰਡਾਗਰਦੀ ਉੱਥੇ ਚੱਲ ਰਹੀ ਹੈ। ਮਤਲਬ ਪੰਜਾਬ ਨਾਲੋਂ ਤੇ ਬਹੁਤ ਬੁਰਾ ਹਾਲ ਹੈ। ਐਫ ਆਈ ਆਰ ਦਰਜ ਹੋ ਕੇ ਵੀ ਬੰਦੇ ਅਰੈਸਟ ਨਹੀਂ ਹੋਏ ਇਹ ਯਾਦ ਰੱਖੋ ਤੁਸੀਂ
ਜੀ, ਜੀ। ਸੋ ਦੋਸਤੋ, ਕਿਤੇ ਨਾ ਕਿਤੇ ਜਿਹੜਾ ਕਾਨੂੰਨ ਹੈ ਜਾਂ ਕਹਿ ਲਈਏ ਸਾਡੇ ਸਮਾਜ ਦੇ ਲੋਕਾਂ ਦੇ ਵਿੱਚ, ਸਮਾਜ 'ਚ ਜਿਹੜੀਆਂ ਮਾੜੀਆਂ ਚੰਗੀਆਂ ਦੇ ਨਾਲ ਮਾੜੀਆਂ ਘਟਨਾਵਾਂ ਵਾਪਰਦੀਆਂ ਨੇ, ਜਦੋਂ ਦੇਸ਼ ਦੇ ਲੋਕ ਜਾਗਰੂਕ ਹੁੰਦੇ ਨੇ ਉਸ ਹਿਸਾਬ ਨਾਲ ਹੀ ਜਿਵੇਂ ਸਰਕਾਰਾਂ ਤੱਕ ਜਾਂ ਜਿਹੜੇ ਨੁਮਾਇੰਦਗੀ ਕਰਦੇ ਨੇ ਲੋਕਾਂ ਦੀ, ਉਹਨਾਂ ਤੱਕ ਗੱਲਾਂ ਬਾਤਾਂ ਜਾਂਦੀਆਂ ਨੇ, ਫਿਰ ਉਹ ਕਾਨੂੰਨ ਅਖਤਿਆਰ ਕਾਨੂੰਨ ਦਾ ਰੂਪ ਅਖਤਿਆਰ ਕਰਦੀਆਂ ਨੇ। ਤੇ ਫਿਰ ਇਸ ਤਰ੍ਹਾਂ ਜਿਹੜੇ ਵਕੀਲ ਸਾਹਿਬ ਨੇ ਜਿਵੇਂ ਨਿਰਸਵਾਰਥ ਇੱਕ ਭਾਰਤ ਦੇ ਨਾਗਰਿਕ ਹੋਣ ਦਾ ਵੀ, ਚੰਗੇ ਨਾਗਰਿਕ ਹੋਣ ਦਾ ਵੀ ਸਬੂਤ ਪੇਸ਼ ਕਰਦੇ ਨੇ ਸਮੇਂ-ਸਮੇਂ ਤੇ। ਜਿਸ ਤਰ੍ਹਾਂ ਦੇ ਇਹਨਾਂ ਨੇ ਕੇਸ, ਜਿਵੇਂ ਇਹਨਾਂ ਨੇ ਵੀ ਦੱਸਿਆ, ਜਿਹੜੇ ਲੋੜਵੰਦ ਪਰਿਵਾਰ ਨੇ ਜਿੱਥੇ ਉੱਕਾ ਹੀ ਲੱਗਦਾ ਕਿ ਨਿਆਂ ਵੀ ਨਹੀਂ ਮਿਲ ਰਿਹਾ ਤੇ ਉਹਨਾਂ ਦੇ ਪੱਲੇ ਵੀ ਕੁਝ ਨਹੀਂ ਹੈਗਾ, ਉਹ ਜਿਹੜੇ ਲੋਕ ਨੇ ਉਹ ਵੀ ਬੇਝਿਜਕ Sunil mallan ਸਾਹਿਬ ਉਹਨਾਂ ਨੂੰ ਇਹਨਾਂ ਤੋਂ ਸਮਾਂ ਲੈ ਕੇ ਜਿਹੜੇ ਇਹਨਾਂ ਦੇ ਸਹਾਇਕ ਨੇ ਉਹਨਾਂ ਦੀ ਮਦਦ ਨਾਲ ਇਹਨਾਂ ਤੱਕ ਪਹੁੰਚ ਕਰਕੇ ਉਹ ਗੱਲਬਾਤ ਕਰ ਸਕਦੇ ਨੇ, ਜਿੱਥੇ ਲੱਗਦਾ ਕਿ ਕੋਈ ਸੁਣਵਾਈ ਹੀ ਨਹੀਂ ਹੋ ਰਹੀ। ਜਾਂ ਖਾਸ ਕਰਕੇ ਜਿਵੇਂ ਇਹਨਾਂ ਨੇ ਪੁਲਿਸ ਦਾ ਜ਼ਿਕਰ ਕੀਤਾ ਹੈ, ਆਮ ਤੌਰ 'ਤੇ ਤੁਹਾਡੀਆਂ ਗੱਲਾਂ 'ਚ ਅਸੀਂ ਸੁਣਦੇ ਹਾਂ ਜੀ, ਬਹੁਤਾ ਵਕੀਲ ਸਾਹਿਬ ਸਾਰੇ ਸਤਿਕਾਰਯੋਗ ਨੇ, ਪਰ ਇਸ ਤਰ੍ਹਾਂ ਘੱਟ ਹੀ ਸੁਣਨ ਨੂੰ ਮਿਲਦਾ, ਕਹਿੰਦੇ ਪੁਲਿਸ ਨਹੀਂ ਸਹਿਯੋਗ ਕਰਦੀ, ਤੇ ਤੁਸੀਂ ਬਹੁਤ ਜ਼ਿਆਦਾ ਕਹਿੰਦੇ ਹੋ ਕਿ ਪੁਲਿਸ ਸਹਿਯੋਗ ਬਹੁਤ ਘੱਟ ਕਰਦੀ ਹੈ।
ਨਹੀਂ, ਪੁਲਿਸ ਬਹੁਤ ਸਹਿਯੋਗ ਕਰਦੀ, ਪਰ ਚੋਰਾਂ ਦਾ ਕਰਦੀ ਹੈ। ਮੇਰੀ ਵਰਸ਼ਨ ਬੜੀ ਕਲੀਅਰ ਹੈ ਹਾਂ, ਸਾਡੇ ਵਰਗੇ ਸ਼ਰੀਫ ਬੰਦਿਆਂ ਦਾ ਜਿਹਨੇ ਪੈਸਾ ਕੋਈ ਨਹੀਂ ਦੇਣਾ, ਜਿਹਨੇ ਕਾਨੂੰਨ ਮੁਤਾਬਕ ਚੱਲਣਾ ਹੈ, ਦਸ ਪੰਦਰਾਂ ਪਰਸੈਂਟ ਖਰਾਬ ਹੈਗੇ ਨੇ ਪੁਲਿਸ ਮੁਲਾਜ਼ਮ, ਅੱਸੀ ਪਚਾਸੀ ਪਰਸੈਂਟ ਠੀਕ ਵੀ ਨੇ, ਪਰ ਤਾਣਾ ਬਾਣਾ ਜਦੋਂ ਵਿਗੜਿਆ ਹੋਵੇ, ਛੇਤੀ ਇਨਸਾਫ ਨਹੀਂ ਮਿਲਦਾ, ਉਹਦੇ ਲਈ ਧੱਕੇ ਬੜੇ ਖਾਣੇ
ਜੀ। ਜੀ ਪੈਂਦੇ। ਕਈ ਵਾਰੀ ਛੋਟੇ ਅਫਸਰਾਂ ਦੀਆਂ ਮਜਬੂਰੀਆਂ ਵੀ ਹੋ ਜਾਂਦੀਆਂ ਨੇ।
ਉਹ ਉਹਨਾਂ ਨੂੰ ਪਤਾ ਹੋਏਗਾ ਉਹਨਾਂ ਦੀ ਕੀ ਮਜਬੂਰੀ ਹੈ। ਕਾਨੂੰਨ ਦੀ ਕਿਤਾਬ 'ਚ ਤਾਂ ਇਹੋ ਜਿਹੀ ਕੋਈ ਮਜਬੂਰੀ ਨਹੀਂ ਲਿਖੀ। ਛੋਟਾ ਅਫਸਰ ਨੂੰ ਜੇ ਵੱਡੇ ਅਫਸਰ ਦਾ ਕਿਸੇ ਦਾ ਫੋਨ ਆਵੇ, ਉਹਨੂੰ ਜੋ ਫਾਈਂਡਿੰਗਸ ਆਈਆਂ ਉਹ ਲਿਖ ਕੇ ਭੇਜ ਦੇਵੇ ਕਿ ਮੈਨੂੰ ਤੇ ਲੱਭਿਆ ਕਿ Sunil mallan ਚੋਰ ਹੈ, ਤੇ।
ਭਾਜੀ ਵਿਰਕ ਠੀਕ ਨੇ, ਤੇ ਵੱਡੇ ਅਫਸਰ ਕੋਲ ਜੇ ਮੇਰੀ ਸਿਫਾਰਿਸ਼ ਗਈ ਹੈ ਤੇ ਵੱਡਾ ਅਫਸਰ ਲਿਖਦੇ ਨਹੀਂ Sunil mallan ਠੀਕ ਹੈ, ਵਿਰਕ ਸਾਹਿਬ ਚੋਰ ਹੈ ਤੇ ਉਹ ਲਿਖਦੇ, ਪਰ ਉਹ ਨਹੀਂ ਕਰਦੇ ਨਾ, ਕਿਉਂਕਿ ਉਹਨਾਂ ਨੂੰ ਚੰਗਾ ਥਾਣਾ, ਚੰਗੀ ਲੋਕੇਸ਼ਨ, ਚੰਗੀ ਚੀਜ਼ ਚਾਹੀਦੀ ਹੈ।
ਜੀ,
ਉਹ ਚੰਗੀ ਚੀਜ਼ ਤੇ ਫਿਰ ਚਾਪਲੂਸੀ ਨਾਲ ਹੀ ਮਿਲਦੀ ਹੈ।
ਜੀ।
ਮਿਹਨਤ ਵਾਲਾ ਬੰਦਾ ਤੇ ਖੁੱਡੇ ਲਾਈਨ ਨਹੀਂ ਲੱਗਦਾ ਜੀ।
ਜੀ।
ਦੇਖੋ, ਅਸੀਂ ਜੋ ਕੁਝ ਵੇਖਿਆ ਉਹ ਇਹੋ ਵੇਖਿਆ, ਔਰ ਬੜੇ ਅਫਸਰ ਇਮਾਨਦਾਰ ਵੀ ਬੈਠੇ ਨੇ, ਬਟ ਉਹੀ ਗੱਲ ਹੈ ਕਿ ਅੱਜ ਸਾਡੇ ਅਫਸੋਸ ਦੀ ਗੱਲ ਪਤਾ ਕੀ ਹੈ, ਸਾਡਾ ਕਮਿਸ਼ਨਰ ਆਫ ਪੁਲਿਸ ਉਹ ਕੰਮ ਕਰ ਰਿਹਾ ਜਿਹੜਾ ਇੱਕ ਦਸਵੀਂ ਪਾਸ ਕਲਰਕ ਕਰ ਸਕਦਾ ਯਾਨੀ ਕਿ ਫਰਿਆਦ ਸੁਣ ਰਿਹਾ ਤੇ ਸਿਰਫ ਮਾਰਕ ਕਰਦਾ ਕਿ ਤੁਸੀਂ ਯੋ ਵਿੰਗ ਚਲ ਜਾਓ, ਤੁਸੀਂ ਕ੍ਰਾਈਮ ਬ੍ਰਾਂਚ ਚਲ ਜਾਓ, ਤੁਸੀਂ ਥਾਣਾ ਸੀ ਡਿਵੀਜ਼ਨ ਚਲ ਜਾਓ, ਤੁਸੀਂ ਉੱਥੇ ਚਲ ਜਾਓ।
ਜੀ। ਜੀ।
ਇੰਨੇ ਕੰਮ ਲਈ ਤੇ ਕਿ ਐਸਆਈ ਲਾ ਦਿਓ, ਉਹ ਕੰਮ ਕਰ ਲੂਗਾ।
ਜੀ।
ਤੁਹਾਡਾ ਤੇ ਡਰ ਲੋਅਰ ਇੰਨਾ ਜ਼ਿਆਦਾ ਹੋਣਾ ਚਾਹੀਦਾ ਕਿ ਜੇ ਗਲਤ ਫੈਸਲਾ ਜਾਂ ਗਲਤ ਕੋਈ ਮਿਸਲ ਬਣਾਈ, ਅਸੀਂ ਇਸ਼ੂ ਫਰੇਮ ਕਰਕੇ ਦਿੰਨੇ ਆ ਵੀ ਇਹਦੇ 'ਚ ਆਹ ਚੀਜ਼ ਦਾ ਧਿਆਨ ਨਹੀਂ ਦਿੱਤਾ ਗਿਆ, ਆਹ ਨਹੀਂ ਧਿਆਨ ਦਿੱਤਾ ਗਿਆ, ਉਹਨੂੰ ਫਿਰ ਖੁਰਦ-ਬੁਰਦ ਕਰ ਦਿੱਤਾ ਜਾਂਦਾ।
ਇੱਕ ਪਟਵਾਰੀ ਦਾ ਵੀ ਕੇਸ ਤੁਸੀਂ ਜਿੱਤ ਗਏ ਸੀ, ਕਾਮਯਾਬ ਸੀ, ਵੀਹ ਰੁਪਏ ਪਿੱਛੇ ਤੁਸੀਂ ਪਟਵਾਰੀ ਨੂੰ ਸਜ਼ਾ ਦਵਾਤੀ ਸੀ।
ਜੀ ਜੀ ਜੀ।
ਪਰ ਜਿਹੜਾ ਦਿਲਜੀਤ ਦੋਸਾਂਝ ਹੋਣ ਵਾਲਾ ਮਾਮਲਾ ਜਿਹੜਾ ਨਾ, ਇਸ ਦੇ ਵਿੱਚ ਜਿਵੇਂ ਵੇਖੋ, ਇੱਕ ਸਟਾਰ, ਇੱਕ ਕਲਾਕਾਰ ਨੇ ਆਪਣੀ ਪੰਜਾਬੀ ਪੰਜਾਬੀ ਭਾਸ਼ਾ ਹੀ ਇਸ ਖਿੱਤੇ ਦੇ ਉਹ ਸਟਾਰ ਕਲਾਕਾਰ ਨੇ ਪੂਰੀ ਦੁਨੀਆ 'ਚ ਨਾਮ ਬਣਾਇਆ। ਇਹ ਇਕੱਲਾ ਉਹਨਾਂ ਨੇ ਆਪਣੀ ਗਾਇਕੀ ਦੇ ਨਹੀਂ ਜਾਂ ਪੰਜਾਬੀ ਗਾਇਕੀ ਦੇ ਨਹੀਂ, ਭਾਰਤ ਦਾ ਵੀ ਸਿਰ ਜਿਹੜਾ ਮਾਣ ਨਾਲ ਉੱਚਾ ਹੁੰਦਾ। ਸੋ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਕਾਨੂੰਨ ਆਇਆ ਸੱਚਮੁੱਚ ਹੀ ਤੁਹਾਨੂੰ ਲੱਗਿਆ ਵੀ ਸੱਚਮੁੱਚ ਹੀ ਉਹਨਾਂ ਨੂੰ ਕਾਨੂੰਨ ਦੇ ਕਟਹਿਰੇ 'ਚ ਆਉਣਾ ਹੀ ਪਵੇਗਾ?
ਦੇਖੋ, ਕਾਨੂੰਨ ਤੇ ਪਹਿਲਾਂ ਵੀ ਮਾੜਾ ਨਹੀਂ ਸੀ, ਅੱਜ ਵੀ ਮਾੜਾ ਨਹੀਂ ਹੈ। ਉਹਦੇ ਰਾਖੇ ਕਿੰਨੇ ਕੁ ਚੰਗੇ, ਕਿੰਨੇ ਕੁ ਮਾੜੇ, ਕਿੰਨੇ ਕੁ ਇਮਾਨਦਾਰ, ਕਿੰਨੇ ਕੁ ਚੋਰ ਨੇ, ਔਰ ਉਹਨੂੰ ਕਿੰਨੀ ਸਖਤਾਈ ਨਾਲ ਡੀਲ ਕੀਤਾ ਜਾਂਦਾ ਉਹਦੇ ਤੇ ਨਿਰਭਰ ਕਰਦਾ ਹੈ। ਸੋ ਕਾਨੂੰਨ ਕਦੀ ਵੀ ਪਹਿਲਾਂ ਵੀ ਮਾੜਾ ਨਹੀਂ ਸੀ, ਅੱਜ ਵੀ ਮਾੜਾ ਨਹੀਂ ਹੈ। ਨੋ ਡਾਊਟ ਅੱਜ ਵਾਲੇ 'ਚ ਹੱਕ ਵੱਧ ਗਏ ਨੇ, ਬਟ ਉਹਨੂੰ ਐਕਸਰਸਾਈਜ਼ ਕਰਨਾ ਜ਼ਰੂਰੀ ਹੈ ਜੀ।
ਜੀ।
ਉਹਦੀ ਤਾਕਤ ਨੂੰ ਪ੍ਰੈਕਟੀਕਲ ਸ਼ੇਪ ਦੇਣੀ ਜ਼ਰੂਰੀ ਹੈ।
ਜੀ।
ਸੋ ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੇ ਬੰਦੇ ਕਾਨੂੰਨ ਦੇ ਰਾਖਵੇ ਹੈ, ਯਾਨੀ ਕਿ ਸਾਡੀਆਂ ਆਰਮਡ ਫੋਰਸਿਸ, ਉਹਨਾਂ ਦੇ ਉੱਤੇ ਇੱਕ ਚੈੱਕ ਪੁਆਇੰਟ ਬਹੁਤ ਇੰਪੋਰਟੈਂਟ ਹੈ ਕਿ ਜੇ ਉਹ ਗਲਤ ਫੈਸਲਾ ਦੇਣ ਜਾਂ ਗਲਤ ਰਿਪੋਰਟ ਬਣਾਉਣ।
ਜੀ
ਹੁਣ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਦੋ ਹਜ਼ਾਰ ਨੌ 'ਚ ਇੱਕ ਫੈਕਟਰੀ ਦੇ ਤਾਲੇ ਤੋੜ ਕੇ, ਉਹਦੀ ਜੰਜੀਰਾਂ ਤੋੜ ਕੇ, ਦਰਵਾਜ਼ੇ ਤੋੜ ਕੇ, ਉਹਦੀ ਪਲਾਈਵੁੱਡ ਫੈਕਟਰੀ ਦੋ ਕਿੱਲਿਆਂ 'ਚ ਬਣੀ ਹੋਵੇ, ਉਹਦੀ ਪੂਰੀ ਮਸ਼ੀਨਰੀ ਚੋਰੀ ਹੋਈ, ਉਹਦੀਆਂ ਇੱਟਾਂ ਚੋਰੀ ਹੋ ਗਈਆਂ, ਉਹਦੇ ਟਰੈਂਚਿਸ ਚੋਰੀ ਹੋ ਗਏ, ਉਹਦੇ ਸ਼ੈੱਡ ਚੋਰੀ ਹੋ ਗਏ, ਉਹਦੇ ਬੱਤੀ ਦੇ ਮੀਟਰ ਤੱਕ ਲੱਥ ਗਏ, ਠੀਕ? ਤੇ ਪੁਲਿਸ ਕਹਿੰਦੀ ਵੀ ਇਸ ਇਹੋ ਜਿਹੀ ਕੋਈ ਵਾਰਦਾਤ ਹੀ ਨਹੀਂ ਹੋਈ, ਮੇਰੇ ਕੋਲ ਰਿਪੋਰਟ ਲੈ ਲਓ। ਅੱਜ ਦੋ ਹਜ਼ਾਰ ਚੌਵੀ ਵਿੱਚ ਉਹ ਐਸ ਐਨ ਆਰ ਆਈ ਭਰਾ ਦੀ ਲੜਾਈ ਮੈਂ ਲੜ ਰਿਹਾ, ਕੱਢ ਲਓ ਕਿਸੇ ਦਿਨ ਟਾਈਮ ਉੱਤੇ, ਪੂਰੀ ਪੌਣੇ ਘੰਟੇ ਦੀ ਮੈਂ ਤੁਹਾਨੂੰ ਵੀਡੀਓ ਬਣਾ ਦਿੰਦਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਪੁਲਿਸ ਦੀਆਂ ਆਹ ਕਰਤੂਤਾਂ ਨੇ।
ਜੀ।
ਔਰ ਅੱਜ ਮੈਂ ਉੱਥੇ ਦੁਬਾਰਾ ਐਨ ਆਰ ਆਈ ਥਾਣੇ ਕੰਪਲੇਂਟ ਦਿੰਦਾ ਕਿ ਇਹਦੇ 'ਚ ਲੋਕਲ ਪੁਲਿਸ ਨੇ ਐਫ ਆਈ ਆਰ ਨੰਬਰ ਇੱਕ ਸੌ ਚੌਂਤੀ ਦੋ ਹਜ਼ਾਰ ਨੌ ਥਾਣਾ ਸਦਰ ਪਠਾਨਕੋਟ ਦੀ ਗੱਲ ਹੈ। ਉਹਦੇ 'ਚ ਕਹਿੰਦੇ ਜੀ ਹੋਇਆ ਵੀ ਇਹਨਾਂ ਦਾ ਕੋਈ ਹੋਰ ਕੇਸ ਦਾ ਜ਼ਿਕਰ ਕਰਕੇ ਵੀ ਹਾਈ ਕੋਰਟ ਚੱਲ ਰਿਹਾ, ਉਸ ਕੇਸ ਮੁਤਾਬਕ ਜੋ ਕੋਰਟ ਫੈਸਲਾ ਕਰੇਗੀ, ਕੋਰਟ ਤੇ ਆਪਣਾ ਫੈਸਲਾ ਕਰੇਗੀ ਜਿਹੜਾ ਸਿਵਲ ਕੇਸ ਚੱਲਦਾ ਜਾਂ ਕੋਈ ਵੱਖਰੀ ਲਿਟੀਗੇਸ਼ਨ ਚੱਲਦੀ ਹੈ। ਜਿਹੜੀ ਚੋਰੀ ਹੋਈ ਉਹ ਚੋਰ ਨੂੰ ਬਚਾਉਣ ਲਈ ਆ ਪੁਲਿਸ ਆਹ ਕੁਛ ਕਰਦੀ ਫਿਰਦੀ ਹੈ, ਫਿਰ ਕੀ ਕਰੋਗੇ ਉਹਦੇ ਵਾਸਤੇ? ਲੜਾਈ ਹੈ ਨਾ ਜੀ।
ਤੁਹਾਡੇ ਕੋਲ ਪੱਕੇ ਸਬੂਤ ਨੇ ਵੀ ਉੱਥੇ ਸੱਚਮੁੱਚ ਸਹੀ ਚੋਰੀ ਹੋਈ ਹੈ ਤੇ ਪੁਲਿਸ ਜਿਹੜੀ
ਭਾਜੀ ਕੋਈ ਸੂਈ ਨਹੀਂ ਚੋਰੀ ਹੋਈ, ਪਲਾਈਵੁੱਡ ਫੈਕਟਰੀ ਪੂਰੀ ਚੋਰੀ ਹੋਈ ਹੈ, ਦੋ ਕਿੱਲਿਆਂ 'ਚ ਬਣੀ ਦੋ ਕਿੱਲਿਆਂ 'ਚ ਬਣੀ ਇੱਕ ਫੈਕਟਰੀ ਚੋਰੀ ਹੋਈ, ਉਹਦੀ ਮਸ਼ੀਨਰੀ ਚੋਰੀ ਹੋਈ, ਉਹਦਾ ਸਮਾਨ ਚੋਰੀ ਹੋਇਆ, ਰਾ ਮਟੀਰੀਅਲ ਚੋਰੀ ਹੋਇਆ, ਜਿਹੜੇ ਟੂਲਸ ਪਏ ਸੀ, ਮੋਟਰਾਂ ਪਈਆਂ ਸੀ, ਉਹ ਚੋਰੀ ਹੋਈਆਂ।
ਜੀ। ਜੀ।
ਤੇ ਫਿਰ ਪੁਲਿਸ ਕਹਿੰਦੀ ਹੋਇਆ ਕੁਝ ਨਹੀਂ ਉੱਥੇ।
ਜੀ।
ਫਿਰ ਕਹਿੰਦਾ ਮੈਂ ਕਿੱਡੀ ਮੋਟੀ ਪੱਟੀ ਬੰਨੀ ਹੋਊਗੀ ਪੁਲਿਸ ਦੇ ਅੱਖਾਂ ਤੇ ਉਹਨਾਂ ਨੇ, ਚੋਰਾਂ ਨੇ।
ਹੂੰ
ਔਰ ਇਹੋ ਜਿਹਾ ਵੀ ਇੱਕ ਐਗਰੀਮੈਂਟ ਸਾਡੇ ਹੱਥ ਆਇਆ ਕਿ ਮੈਂ ਤੁਸੀਂ ਪ੍ਰਾਪਰਟੀ ਦੇ ਮਾਲਕ ਜੇ, ਠੀਕ, ਮੈਂ ਤੇ ਤੁਹਾਡਾ ਇਹ ਕੈਮਰਾਮੈਨ, ਅਸੀਂ ਦੋਵੇਂ ਜਾਣੇ ਇੱਕ ਆਪਸ 'ਚ ਐਗਰੀਮੈਂਟ ਬਣਾ ਰਹੇ ਹਾਂ ਕਿ ਆਹ ਵਾਲੀ ਫੈਕਟਰੀ ਜੇ ਮੈਂ ਵੇਚ ਲਵਾਂ ਤੇ ਤੈਨੂੰ ਵੀ ਕੋਈ ਇਤਰਾਜ਼ ਨਹੀਂ ਤੇ ਮੈਨੂੰ ਵੀ ਕੋਈ ਇਤਰਾਜ਼ ਨਹੀਂ, ਅੱਧੋ ਅੱਧ ਕਰੀ ਜਾਂਦੇ ਆ। ਕਿਆ ਉਹ ਐਗਰੀਮੈਂਟ ਲੀਗਲ ਹੈ? ਸਾਹਿਬ ਸਿੰਘ ਵਿਰਕ ਮਾਲਕ ਹੈ ਪ੍ਰਾਪਰਟੀ ਦਾ ਤੇ ਸੁਨੀਲ ਮੱਲਣ ਤੇ ਗੁਰਦਾਸ, ਇਹ ਦੋ ਬੰਦੇ ਆਪਸ 'ਚ ਐਗਰੀਮੈਂਟ ਬਣਾ ਲੈਣ ਕਿ ਆਹ ਜਿਹੜੀ ਫੈਕਟਰੀ ਹੈ ਜਿਸ ਦੋ ਕਿੱਲੇ ਨੇ, ਇਹਦੀ ਮਸ਼ੀਨਰੀ, ਇਹਦਾ ਸਭ ਕੁਝ ਅਸੀਂ ਦੋਵੇਂ ਆਪਸ 'ਚ ਵੰਡ ਲਈ ਤੇ ਤੇ ਸਰਕਾਰ ਵੀ ਉਹਨੂੰ ਮੰਨੀ ਜਾਂਦੀ ਪਈ ਹੈ। ਉਹ ਇਹ ਨਹੀਂ ਪੁੱਛਦੀ ਵੀ ਸੁਨੀਲ ਮੱਲਣ ਤੂੰ ਮਾਲਕੀ ਤੇ ਵਿਖਾ ਆਪਣੀ, ਗੁਰਦਾਸ ਸਿੰਘ ਤੂੰ ਵੀ ਆਪਣੀ ਮਾਲਕੀ ਦਿਖਾ ਵੀ ਤੂੰ ਮਾਲਕ ਹੈ ਤਾਂ ਤੇ ਵੇਚਣ ਦਾ ਅਧਿਕਾਰੀ ਹੈ। ਪੁਲਿਸ ਦੇ ਅੱਗੇ ਉਹ ਵੀ ਰੱਖਿਆ, ਕਹਿੰਦੇ ਨਹੀਂ ਜੀ ਨਹੀਂ, ਇਹ ਨਹੀਂ ਸਬੂਤ ਚੱਲਣਾ। ਹੁਣ ਚੱਲਣਾ ਕਿਹੜਾ? ਉਹ ਗਾ ਬਾਬਾ ਗਾਂਧੀ ਵਾਲਾ ਚੱਲਣਾ, ਉਹ ਅਸੀਂ ਚਲਾਉਣਾ ਨਹੀਂ। ਮੈਂ ਤੇ ਪੁਲਿਸ ਵਾਲਿਆਂ ਦੇ ਖਿਲਾਫ ਵੀ ਇੱਕ ਸੌ ਛਿਆਹਠ ਸਤਾਹਠ ਤੇ ਦੋ ਸੌ ਸਤਾਰਾਂ ਅਠਾਰਾਂ 'ਚ ਪਰਚਾ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ ਕੋਰਟ 'ਚ। ਕੋਰਟ 'ਚ ਪਰਚਾ ਹੋਏਗਾ।
ਜੀ।
ਯੈਸ।
ਸੋ ਦੋਸਤੋ, ਵੱਖ-ਵੱਖ ਤਰ੍ਹਾਂ ਦੇ ਅਜੀਬੋ ਗਰੀਬ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਖੜ੍ਹੇ ਆ ਇੱਥੇ, ਤੇ ਜਿਸ ਤਰ੍ਹਾਂ ਸੁਨੀਲ ਮੱਲਣ ਹੋਣਾ ਨੇ ਆਪਾਂ ਨੂੰ ਕਈ ਕੇਸਾਂ ਸੰਬੰਧੀ ਜਾਣਕਾਰੀ ਦਿੱਤੀ ਹੈ, ਤੁਹਾਡੇ ਕੋਲ ਕੋਈ ਅਜਿਹਾ ਮਾਮਲਾ ਹੋਵੇ ਜਿਹੜਾ ਪੇਚੀਦਾ, ਜਿਹਦੇ ਵਿੱਚ ਲੱਗਦਾ ਕਿ ਇਨਸਾਫ ਨਹੀਂ ਮਿਲ ਰਿਹਾ, ਤਾਂ ਤੁਸੀਂ ਵੀ ਆਪਣੇ ਜਿਹੜੇ ਵੀ ਐਡਵੋਕੇਟ ਨਾਲ ਕਦੇ ਵੀ ਸੰਪਰਕ ਕਰਦੇ ਹੋ ਤਾਂ ਉੱਥੇ ਜਿਸ ਤਰ੍ਹਾਂ ਇਹਨਾਂ ਨੇ ਕਈ ਜ਼ਿਆਦਾ ਬੜੀ ਮੁਸ਼ਕਲ ਨਾਲ ਜਿੱਥੇ ਸਬੂਤ ਇਕੱਠੇ ਕਰਦੇ ਨੇ, ਬਕਾਇਦਾ ਵਕੀਲਾਂ ਨੂੰ ਕਾਫੀ ਜ਼ਿਆਦਾ ਹੋਰ ਵੀ ਮੁਸ਼ਕਲ ਹੋ ਜਾਂਦਾ ਜਦੋਂ ਸਬੂਤ ਇਕੱਠੇ ਕਰਨੇ ਹੁੰਦੇ ਨੇ। ਸੋ ਉਹਨਾਂ ਦੇ ਵਿੱਚ ਜੇਕਰ ਪਾਰਟੀਆਂ ਜਿਹੜੀਆਂ ਨੇ ਉਹ ਕੋਈ ਸਬੂਤ ਉਹਨਾਂ ਦੀ ਹੋਰ ਹੈਲਪ ਕਰਦੇ ਨੇ ਤਾਂ ਹੋਰ ਵੀ ਸੌਖੇ ਢੰਗ ਨਾਲ ਅਜਿਹੇ ਕੇਸਾਂ ਨੂੰ ਜਿੱਤਿਆ ਜਾ ਸਕਦਾ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਪੰਜਾਬ ਹਰਿਆਣਾ ਕੋਈ, ਚੰਡੀਗੜ੍ਹ। ਧੰਨਵਾਦ।